bikrammajithia ਆਪਣੇ ਜਦੋਂ ਪੂਰੇ ਰੋਹ ਦੇ ਵਿੱਚ ਸੀ, ਜਦੋਂ ਉਸ ਨੂੰ ਪੂਰਾ ਸੱਤਾ ਦਾ ਹੰਕਾਰ ਸੀ, ਉਦੋਂ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਬਾਰੇ ਕੀ ਕੁਝ ਬੋਲਦਾ ਸੀ, ਸਭ ਨੇ ਸੁਣਿਆ ਸੀ। ਉਸ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ ਖਡੂਰ ਸਾਹਿਬ ਦੇ ਐਮਪੀ ਅੰਮ੍ਰਿਤਪਾਲ ਸਿੰਘ। ਉਸ ਸਮੇਂ ਤਰ੍ਹਾਂ ਤਰ੍ਹਾਂ ਦੇ ਆਰੋਪ ਲਗਾਏ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ, ਫੋਟੋਆਂ ਲੈ ਕੇ ਆਇਆ ਸੀ ਤੇ ਇਹ ਗੱਲ ਵੱਜਦੇ ਵਾਜੇ ਉਹ ਸਾਰੀ ਪ੍ਰੈਸ ਦੇ ਅੱਗੇ ਆਖ ਰਿਹਾ ਸੀ ਖਡੂਰ ਸਾਹਿਬ ਦੇ ਐਮਪੀ ਬਾਰੇ ਕਿ ਮੈਨੂੰ ਇੱਕ ਦਿਨ ਦੇ ਲਈ ਮੌਕਾ ਦੇ ਦਿਓ, ਮੈਂ ਬੰਦਾ ਬਣਾ ਦੂੰਗਾ ਅੰਮ੍ਰਿਤਪਾਲ ਸਿੰਘ ਨੂੰ। ਅੰਮ੍ਰਿਤਪਾਲ ਸਿੰਘ ਦੇ ਉੱਤੇ ਸਰਕਾਰ ਨੇ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਸੀ। ਸਿਰਫ ਇੱਕ ਕੇਸ ਨੂੰ ਲੈ ਕੇ ਲਗਾਤਾਰ 3-4 ਸਾਲ ਤੋਂ ਲੈ ਕੇ ਉਸ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ। 13 ਲੱਖ ਬੰਦੇ ਨੇ ਉਸ ਨੂੰ ਆਪਣਾ ਨੁਮਾਇੰਦਾ ਵੀ ਮੰਨ ਲਿਆ। Punjab ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਜਿਤਾਤਾ Punjab ਦੇ ਲੋਕਾਂ ਨੇ, ਪਰ ਉਸ ਨੂੰ ਸਿਰਫ ਇੱਕ ਦਿਨ ਦੇ ਲਈ ਸਹੁੰ ਚੁੱਕਣ ਦੇ ਲਈ ਪਾਰਲੀਮੈਂਟ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਜੇਲ੍ਹ ਤੋਂ ਰਿਹਾ ਨਹੀਂ ਕੀਤਾ ਗਿਆ। ਪਰ ਜਿੱਥੇ ਬਿਕਰਮਜੀਤ ਮਜੀਠੀਏ ਨੂੰ ਸਰਕਾਰ ਦੇ ਉੱਤੇ ਦਬਾਅ ਬਣਾਉਣਾ ਚਾਹੀਦਾ ਸੀ ਕਿ ਸਰਕਾਰ ਜ਼ਿਆਦਤੀ ਕਰ ਰਹੀ ਆ, ਤੇ ਬਿਕਰਮਜੀਤ ਮਜੀਠੀਏ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਕਿਤੇ ਅਕਾਲੀ ਦਲ ਦੀ ਜਿਹੜੀ ਵੋਟ ਬੈਂਕ ਆ ਉਹ ਨਾ ਖਤਰੇ 'ਚ ਪੈ ਜੇ ਅੰਮ੍ਰਿਤਪਾਲ ਸਿੰਘ ਦੇ ਲਈ, ਜਿਸ ਤਰੀਕੇ ਦੇ ਨਾਲ ਜਿਵੇਂ ਆਪਾਂ ਜਾਣਦੇ ਆ ਕਿ ਜਿਹੜੀ ਸਿੱਖ ਵੋਟ ਆ ਉਹ ਅਕਾਲੀ ਦਲ ਦੇ ਲਈ ਹਮੇਸ਼ਾ ਉਲਾਰ ਰਹੀ ਆ, ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆਉਣ ਤੋਂ ਬਾਅਦ ਜਿਹੜੀ ਉਹ ਵੋਟ ਆ, ਮਜੀਠੀਏ ਨੂੰ ਖਤਰਾ ਸੀ ਕਿ ਕਿਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲ ਨਾ ਸ਼ਿਫਟ ਕਰ ਜੇ। ਇਸ ਕਰਕੇ ਉਸਨੇ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਥਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਹੀ ਜਿਹੜਾ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਉਸ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਆਰੋਪ ਲਾਉਣੇ ਸ਼ੁਰੂ ਕਰ ਦਿੱਤੇ। ਫਿਰ ਅੰਮ੍ਰਿਤਪਾਲ ਸਿੰਘ ਦੀ ਤਾਂ ਕੋਈ ਆਡੀਓ ਜਾਂ ਵੀਡੀਓ ਕੁਝ ਵੀ ਸਾਹਮਣੇ ਨਹੀਂ ਆਇਆ ਸੀ। ਮੋਰਚਾ ਸਾਂਭਿਆ ਬਾਹਰ ਬੈਠੇ ਸਿੰਘਾਂ ਨੇ ਤੇ ਸਭ ਤੋਂ ਅੱਗੇ ਆਇਆ ਪ੍ਧਾਨ ਮੰਤਰੀ ਬਾਜੇਕੇ। ਬਾਜੇਕੇ ਨੇ ਬਹੁਤ ਖਰੀਆਂ ਖੋਟੀਆਂ ਸੁਣਾਈਆਂ ਬਿਕਰਮਜੀਤ ਮਜੀਠੀਏ ਨੂੰ। ਉਸ ਨੂੰ ਦੱਸਿਆ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਪੈਰਾਂ ਵਰਗਾ ਵੀ ਨਹੀਂ। ਉਸਨੇ ਤੁਲਨਾ ਕੀਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਮਜੀਠੀਏ ਨੇ ਕੰਡੇ ਬੀਜੇ ਆ ਮਾਝੇ ਦੇ ਵਿੱਚ, ਜਿਹੜਾ ਚਿੱਟਾ ਫੈਲਾਇਆ ਏ, ਬਾਜੇਕੇ ਦਾ ਕਹਿਣਾ ਸੀ ਕਿ ਉਸ ਨੂੰ ਚੁਗਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਤਾਂ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕਰ ਰਿਹਾ ਸੀ, ਉਹਨਾਂ ਦਾ ਨਸ਼ਾ ਛੁਡਾ ਰਿਹਾ ਸੀ ਤੇ ਮਜੀਠੀਏ ਦਾ ਜਿਹੜਾ ਬਿਜ਼ਨਸ ਠੱਪ ਹੋ ਰਿਹਾ ਸੀ। ਇਸ ਕਰਕੇ ਹੁਣ ਮਜੀਠੀਆ ਸਰਕਾਰ ਦੇ ਨਾਲ ਰਲ ਕੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਦੋਸ਼ ਲਾ ਰਿਹਾ ਏ। ਇਹ ਬਹੁਤ ਜ਼ਿਆਦਾ ਤਕੜਾ ਧਾਵਾ ਪ੍ਰਧਾਨ ਮੰਤਰੀ ਬਾਜੇਕੇ ਨੇ ਬੋਲਿਆ ਸੀ। ਭਾਵੇਂ ਹੋਰ ਵੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਿੰਘ ਉੱਥੇ ਕੈਦ ਆ, ਪਰ ਮੋਰਚਾ ਖੋਲ੍ਹਿਆ ਗਿਆ ਸੀ ਇਕੱਲੇ ਪ੍ਰਧਾਨ ਮੰਤਰੀ ਬਾਜੇਕੇ ਵੱਲੋਂ। ਤੇ ਹੁਣ ਜਦੋਂ ਮਜੀਠੀਆ ਵੀ ਜੇਲ੍ਹ 'ਚ ਆ, ਬਾਜੇਕੇ ਵੀ ਜੇਲ੍ਹ 'ਚ ਆ, ਤੇ ਦੋਵਾਂ ਵੱਲੋਂ ਕੀ